Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨੰਗਲ ਦੇ ਰੇਲਵੇ ਰੋਡ ਤੇ ਸਥਿਤ ਬੀਤੇ ਦਿਨੀ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸਥਾਨਕ ਪ੍ਰਧਾਨ ਵਿਕਾਸ ਪ੍ਰਭਾਕਰ ਉਰਫ ਬੱਗਾ ਦੀ ਗੋਲੀਆਂ ਮਾਰ ਕੇ ਹੱਤਿਆ ਕਰਨ ਦੇ ਵਿਰੋਧ ਵਿੱਚ ਪੀੜਤ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਮੰਗ ਨੂੰ ਲੈ ਕੇ ਅਤੇ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਨੂੰ ਲੈ ਕੇ ਵਿਸ਼ਵ ਹਿੰਦੂ ਪ੍ਰੀਸ਼ਦ ਨਵਾਂਸ਼ਹਿਰ ਦੇ ਪ੍ਰਧਾਨ ਲਲਿਤ ਔਰੀ ਦੀ ਅਗਵਾਈ ਦੇ ਹੇਠ ਬਾਰਾਂਦਰੀ ਬਾਗ ਨਵਾਂਸ਼ਹਿਰ ਤੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਉਪਰੰਤ ਇੱਕ ਮੰਗ ਪੱਤਰ ਪੰਜਾਬ ਦੇ ਰਾਜਪਾਲ ਦੇ ਨਾਂ ਡਿਪਟੀ ਕਮਿਸ਼ਨਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਸੌਂਪਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਨਹੀਂ ਹੋਣਾ, ਕੋਈ ਹਤਾਸ਼ ਨਹੀਂ ਹੋਣਾ। ਅੱਗੇ ਜੇ ਚਾਰ ਬੰਦੇ ਆਂਦੇ ਸੀ ਤਾਂ ਅੱਜ ਵੀਹ ਆ, ਕੋਈ ਗੱਲ ਨਹੀਂ, ਬਹੁਤ ਅੱਛਾ ਹੈ। ਅਸੀਂ ਇੰਨਿਆਂ ਦੇ ਨਾਲ ਹੀ ਤੁਰਾਂਗੇ। ਔਰ ਮੈਂ ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ ਉਹਨਾਂ ਦਾ ਬਹੁਤ ਧੰਨਵਾਦ ਕਰਦੀ, ਪੁਰੀ ਸਾਹਿਬ ਉਹਨਾਂ ਦਾ, ਔਰ ਜਿੰਨੇ ਵੀ ਬੰਦੇ ਇੱਥੇ ਪਹੁੰਚੇ ਆ, ਮੈਂ ਸਾਰਿਆਂ ਦਾ, ਗੜਸ਼ੰਕਰ ਤੋਂ ਵੀ ਦੇਖੋ ਆਏ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ। ਲੇਕਿਨ ਆਪਣੇ ਸ਼ਹਿਰ ਨੂੰ ਮੈਂ ਜ਼ਰੂਰ ਕਹਿੰਦੀ ਆ ਕਿ ਆਪਣੇ ਸ਼ਹਿਰ ਨੂੰ ਥੋੜਾ ਜਿਹਾ ਸੋਚਣਾ ਚਾਹੀਦਾ, ਥੋੜਾ ਜਿਹਾ ਰਾਜਨੀਤੀ ਤੋਂ ਉੱਠ ਉੱਤੇ ਉੱਠ ਜਾਣਾ ਚਾਹੀਦਾ। ਜੇ ਮੈਂ ਬੀਜੇਪੀ ਤੋਂ, ਕੋਈ ਕਾਂਗਰਸ ਤੋਂ, ਅੱਜ ਕਾਂਗਰਸ ਵਾਲੇ ਸਾਰੇ, ਅਕਾਲੀ ਦਲ ਸਾਰਾ ਇੱਥੇ ਖੜਾ ਹੈ ਨਾ। ਅਸੀਂ ਇਨਸਾਨੀਅਤ ਲਈ ਖੜੇ, ਸਨਾਤਨ ਦੇ ਲਈ ਖੜੇ ਆ। ਜੇ ਸਨਾਤਨ ਦੇ ਲਈ ਅਸੀਂ ਨਹੀਂ ਖੜੇ ਹੋ ਸਕਦੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਰ, ਆਪਾਂ ਤੁਹਾਨੂੰ ਇੱਕ ਬੇਨਤੀ ਲੈ ਕੇ ਆਏ ਹਾਂ, ਜੋ ਨੰਗਲ ਵਿਖੇ ਆਪ ਜੀ ਨੂੰ ਪਤਾ ਹੀ ਹੈ ਸਰ, ਜੋ ਇਨਸੀਡੈਂਟ ਹੋਇਆ ਵਾ।
ਕੋਈ ਗੱਲ ਨਹੀਂ।
ਪੈਂਤੀ ਸਾਲ ਦੀ ਉਮਰ ਦੇ ਵਿੱਚ ਉਹਦੀ ਦੁਕਾਨ ਦੇ ਵਿੱਚ ਕਤਲ ਕਰ ਦਿਨ ਦਿਹਾੜੇ ਕਤਲ ਕੀਤਾ, ਸਭ ਤੋਂ ਵੱਡੀ ਮਾੜੀ ਇਹ ਗੱਲ। ਔਰ ਫਿਰ ਸਕੂਟਰੀ ਤੇ ਆਏ ਆ, ਸਕੂਟਰੀ ਤੇ ਆਉਣ ਦਾ ਮਤਲਬ ਲੋਕਲ ਬੰਦੇ ਹੋ ਸਕਦੇ, ਪਰ ਹਾਲ ਤੱਕ ਪੁਲਿਸ ਨੇ ਕੋਈ ਟ੍ਰੇਸ ਆਊਟ ਨਹੀਂ।
ਦੇਖੋ, ਸਕੂਟਰੀ ਤੇ ਆਏ ਹੋਣ, ਕਾਰ ਤੇ, ਸਾਈਕਲ ਤੇ, ਡੈਥ ਹੋਈ ਹੈ, ਮਾੜੀ ਚੀਜ਼ ਹੋਈ ਹੈ।
ਡੈਥ ਨਹੀਂ ਸਾਰੀ, ਮਰਡਰ।
ਮਰਡਰ ਹੋਇਆ, ਮਾੜੀ ਚੀਜ਼ ਹੋਈ ਹੈ।
ਸਰ, ਗੱਲ ਡੇਰ ਦੀ ਆ ਵੀ ਸਕੂਟਰੀ ਤੇ ਆਉਣ ਦਾ ਮਤਲਬ ਡੇਰ ਹੋਣਾ।
ਮੈਂ ਤਾਂ ਕਹਿੰਦਾ ਉਹਦੀ ਇੰਨੇ ਹੌਸਲੇ ਵਧੇ ਕਿ ਸਕੂਟਰੀ ਤੇ ਆ ਕੇ ਮਾਰ ਕੇ ਚਲ ਗਏ।
ਸਰ, ਉਹਦੇ ਸਾਇਲੈਂਸਰ ਲੱਗਾ ਹੋਇਆ ਪਿਸਟਲ ਦੇ ਉੱਤੇ।
ਨੈਚੁਰਲੀ ਲੱਗਿਆ ਹੋਇਆ।
ਸਰ, ਬੇਨਤੀ ਹੈ ਜੀ ਇੱਕ, ਹਰ ਜਗ੍ਹਾ ਹਿੰਦੂ ਸਮਾਜ ਟਾਰਗੇਟ ਹੁੰਦਾ। ਅਸੀਂ ਤੁਹਾਨੂੰ ਦਸ ਤਰੀਕ ਨੂੰ ਵੀ ਮੈਮੋਰੈਂਡਮ ਦੇ ਕੇ ਗਏ ਬੀਬੀ ਬੱਤੀ ਨਵਾਂ ਸ਼ਹਿਰ ਦੁਆਬਾ ਵਾਲਾ ਜੀ, ਉਹਦੇ ਤੇ ਵੀ ਇੰਨੀ ਅਭੱਦਰ ਭਾਸ਼ਾ 'ਚ ਤੁਹਾਨੂੰ ਪਤਾ ਹੀ ਹੈ ਕਿ ਆਪ ਲਿਖਿਆ ਹੋਇਆ।
ਉੱਤੇ ਕੋਈ ਐਕਸ਼ਨ ਨਹੀਂ ਹਜੇ ਤੱਕ ਲਿਆ ਗਿਆ।
ਹਜੇ ਤੱਕ ਉੱਤੇ ਕੁਝ ਨਹੀਂ। ਅ- ਉਸ ਵੇਲੇ ਸਾਨੂੰ ਕਹਿਤਾ ਗਿਆ ਕਿ ਐਦਾਂ ਹੋਊ, ਤਾਂ ਅਸੀਂ ਇੱਕ ਦੋ ਵਾਰ ਫੋਨ ਕੀਤਾ, ਕੋਈ ਉੱਤੇ ਐਕਸ਼ਨ ਨਹੀਂ।
ਇਹਦਾ ਇਹਦਾ ਵੀ ਚੈੱਕ ਕਰਾ ਲੈਣਾ, ਉਹਦਾ ਵੀ ਮੈਂ।
ਠੀਕ ਹੈ, ਕਿਉਂਕਿ ਸਰ ਉਹ ਉਹ ਜਿਹੜਾ ਉਹ ਉਹ ਆ ਰਹੇ, ਉਹ ਪ੍ਰਵੋਕ ਹੋਣ ਦਾ ਸਿਸਟਮ ਹੈ।
ਟਾਰਗੇਟ ਤੇ ਆ, ਥ੍ਰੈਟ ਤੇ ਆ, ਉਹ ਤਾਂ ਇਹ ਦੌਰਾਨ ਆਪਾਂ ਉਹਨਾਂ ਨੇ ਜਮ੍ਹਾਂ ਕਰਾ ਲੈਣੇ, ਉਹਨੇ ਹੱਥੇ ਹੋ ਜਾਣਾ, ਜਿਹੜਾ ਮਰਜ਼ੀ ਦੋ ਬੰਦੇ ਆਣ ਤੇ ਨਿਕਲ ਜਾਣ।
ਨਹੀਂ, ਜਿਵੇਂ ਜਿਵੇਂ ਜਿਹਦਾ ਜਿਹਦੇ ਵੀ ਥ੍ਰੈਟ ਹੈਗੀ ਹੈ, ਉਹ ਮੈਨੂੰ ਚਿੱਠੀ ਲਿਖ ਕੇ ਦੇ ਦੇਵੇ, ਮੈਂ ਉਹਦੀ ਥ੍ਰੈਟ ਪਰਸੈਪਸ਼ਨ ਪੁਲਿਸ ਤੋਂ ਕਰਵਾ ਲੂੰਗਾ। ਇਹ ਨਹੀਂ ਹੈ ਕਿ ਸਾਰਿਆਂ ਦੇ ਅਸੀਂ ਜਮ੍ਹਾਂ ਕਰਾਉਣੇ, ਜਿਨ੍ਹਾਂ ਦੇ ਜਿਨ੍ਹਾਂ ਦੇ ਥ੍ਰੈਟ ਪਰਸੈਪਸ਼ਨ ਹੈ।
ਨਹੀਂ, ਸਾਰਿਆਂ ਦੇ ਨਹੀਂ ਕਹਿੰਦੇ, ਥ੍ਰੈਡ ਪਰਸਨ ਜਿਹੜੇ ਆ।
ਹੁਣ ਮੈਂ ਡੀਸੀ ਹਾਂ, ਮੇਰੇ ਥ੍ਰੈਟ ਪਰਸੈਪਸ਼ਨ ਨਹੀਂ ਹੈ, ਮੈਂ ਤਾਂ ਆਪਣੇ ਜਮ੍ਹਾਂ ਕਰਾਤੇ, ਆਪਣੀ ਵਹੁਟੀ ਦੇ ਵੀ ਕਰਾਤੇ, ਆਪਣੇ ਫਾਦਰ ਦੇ ਵੀ ਕਰਾਤੇ। ਤਾਂ it all depends on threat perception.
ਇਹ ਤਾਂ ਪਤਾ ਨਹੀਂ, ਹੌਸਲੇ ਬੰਨ ਜਾਂਦੇ ਆ, ਅਗਲੇ ਨੂੰ ਪਤਾ ਨਹੀਂ ਹੱਥੇ ਆ ਇਹ।
ਸਭ ਨੂੰ ਪਤਾ ਚੋਣ ਜਾਬਤਾ ਲੱਗੀ ਹੈ।
ਇਹ ਅ, ਨੰਗਲ 'ਚ ਸਾਡਾ ਇੱਕ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਕਾਰਜਕਰਤਾ ਸੀ ਵਿਕਾਸ ਬੱਗਾ, ਜਿਨ੍ਹਾਂ ਦਾ ਅ, ਚੌਦਾਂ ਤਰੀਕ ਨੂੰ, ਅ, ਤੇਰਾਂ ਤਰੀਕ ਨੂੰ ਤੇਰਾਂ ਤਰੀਕ ਨੂੰ ਸ਼ਾਮ ਨੂੰ ਅ, ਦੁਕਾਨ ਤੇ ਜਾ ਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹਦੇ ਸੰਬੰਧ ਵਿੱਚ, ਤਾਂ ਕਿ ਉਹਨਾਂ ਕਾਤਲਾਂ ਤੇ ਉਹ ਕਾਰਵਾਈ ਕੀਤੀ ਜਾ ਸਕੇ, ਉਹਦੇ ਸੰਬੰਧ 'ਚ ਇਹ ਰੋਸ ਮਾਰਚ ਕੱਢਿਆ ਗਿਆ ਜੀ।
ਹਾਲੇ ਤੋਂ ਐਫ ਆਰ ਦਰਜ ਹੋਈ ਨਹੀਂ ਕੋਈ?
ਹਜੇ ਐਫ ਆਈ ਆਰ ਤਾਂ ਦਰਜ ਹੋਈ ਆ, ਮਗਰ ਜਿਹੜੇ ਕਾਤਲ ਹੈ ਉਹਨਾਂ ਦਾ ਹਜੇ ਕੋਈ ਅਤਾ ਪਤਾ ਨਹੀਂ ਜੀ।
ਕਿ ਜਿਹੜਾ ਕਾਤਲ ਨੇ ਤੁਸੀਂ ਪਹਿਚਾਨ ਕੀਤਾ ਉਹਨਾਂ ਕੇ ਅਗਿਆਤ ਕੇ ਖਿਲਾਫ ਮਾਮਲਾ ਦਰਜ ਹੋਇਆ ਕਿ ਬੰਦੇ ਜਾਣਦੇ ਨੇ ਉਹਨੂੰ?
ਕਾਤਲਾਂ ਦਾ ਅਗਿਆਤ ਦੇ ਖਿਲਾਫ ਹੋਇਆ, ਉਹਨਾਂ ਦੀ ਵੀਡੀਓ ਨਿਕਲੀ ਹੈ, ਸਕੂਟੀ ਤੇ ਸੀ ਉਹ, ਤਾਂ ਕੋਈ ਇਦਾਂ ਦਾ ਇਹ ਨਹੀਂ ਕਲੀਅਰ ਹੋਇਆ ਵੀ ਹੈ ਕੌਣ ਸੀ।
ਹੂੰ ਤਾਂ ਹੁਣ ਜੇ ਮਾਮਲਾ ਦਰਜ ਹੋਇਆ ਤਾਂ ਆਪਾਂ ਨੂੰ ਗ੍ਰਿਫਤਾਰੀ ਵਾਸਤੇ ਚਾਹੁੰਦੇ ਹਾਂ।
ਹਾਂ ਬਿਲਕੁਲ ਜੀ, ਗ੍ਰਿਫਤਾਰੀ ਚਾਹੁੰਦੇ ਔਰ ਉਹਦੇ ਪਰਿਵਾਰ ਨੂੰ ਕੋਈ ਨਾ ਕੋਈ ਸੁ- ਸੁਵਿਧਾ ਦਿੱਤੀ ਜਾਵੇ, ਉਹ ਚਾਹੁੰਦੇ ਆਪਾਂ।
ਅਗਿਆਤ ਕੇ ਖਿਲਾਫ ਮਾਮਲਾ ਦਰਜ ਹੋਇਆ ਨਾ, ਤਾਂ ਲੱਭਣ ਤੋਂ ਟਾਈਮ ਤਾਂ ਲੱਗੂਗਾ ਨਾ ਜੀ।
ਨਹੀਂ, ਪੁਲਿਸ ਪ੍ਰਸ਼ਾਸਨ ਲੱਭਣ ਤੇ ਟਾਈਮ ਤਾਂ ਲੱਗੂਗਾ, ਪਰ ਫਿਰ ਵੀ ਅ, ਇਹ ਚੋਣ ਜਾਬਤਾ ਲੱਗਾ ਹੋਇਆ, ਇੱਕ ਬੰਦਾ ਹਥਿਆਰ ਲੈ ਕੇ ਉਹਦੀ ਦੁਕਾਨ ਤੇ ਪਹੁੰਚ ਜਾਂਦਾ ਹੈ, ਜਦ ਕਿ ਸਾਰੇ ਹਥਿਆਰ ਲੋਕਾਂ ਦੇ ਜਮ੍ਹਾਂ ਆ। ਚੱਪਾ ਚੱਪਾ ਤੇ ਪੁਲਿਸ ਵੀ ਹੈ, ਪੈਰਾਮਿਲਟਰੀ ਫੋਰਸ ਵੀ ਹੈ, ਜਾਂ ਕਿਸੇ ਨੇ ਉਹਨਾਂ ਨੂੰ ਚੈੱਕ ਹੀ ਨਹੀਂ ਕੀਤਾ ਕਿੱਥੇ ਦੇ ਆ, ਕਿੱਦਾਂ ਹੈ। ਔਰ ਸਕੂਟੀ ਬਿਨਾਂ ਨੰਬਰ ਪਲੇਟ ਹੈ ਜੀ ਉਹਨਾਂ ਦੀ।
ਨਹੀਂ, ਅ, ਨੰਗਲ ਦੇ ਪੰਜਾਬ ਪੁਲਿਸ ਜਿਹੜੇ ਨੇ, ਉਹਨਾਂ ਦੇ ਕਾਰਵਾਈ ਤੁਹਾਨੂੰ ਕੋਈ ਸ਼ੱਕ ਹੈ ਉਸ ਤੇ?
ਨਹੀਂ, ਕਾਰੇ ਤੇ ਤਾਂ ਕੋਈ ਸ਼ੱਕ ਨਹੀਂ ਹੈ, ਪਰ ਕਿਤੇ ਨਾ ਕਿਤੇ ਅਣਗਹਿਲੀ ਤਾਂ ਹੈ, ਅਣਗਹਿਲੀ ਆਉਂਦਾ।
ਅਣਗਹਿਲੀ ਮੰਨਦੇ ਹੋ। ਤਾਂ ਆ ਤੁਸੀਂ ਕੀ ਕਰ ਰਹੇ ਹੋ ਉੱਥੇ?
ਅੱਜ ਇਹ ਡੀਸੀ ਸਾਹਿਬ ਨੂੰ ਆਪਾਂ ਮੈਮੋਰੈਂਡਮ ਦੇਣਾ, ਪੂਰੇ ਪੰਜਾਬ 'ਚ ਦਿੱਤਾ ਜਾ ਰਿਹਾ, ਜਿਹੜਾ ਕਿ ਗਵਰਨਰ ਸਾਹਿਬ ਨੂੰ ਅ, ਦਿੱਤਾ ਜਾਣਾ, ਤਾਂ ਕਿ ਉਹਨਾਂ ਦੇ ਕਾਤਲਾਂ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਮੈਮ ਜਿਹੜੀ ਫੈਮਿਲੀ ਉਹਨੂੰ ਬਣਦੀ ਅ, ਦਿੱਤੀ ਜਾਵੇ ਸਹੂਲਤ।
ਬੱਚੇ ਕਿੰਨੇ ਉਹਨਾਂ ਦੇ?
ਬੱਚੇ ਦੋ ਲੜਕੀ ਹੈ ਜੀ, ਦੋ ਲੜਕੀ।
ਦੋ ਲੜਕੀਆਂ। ਕੰਮ ਕਾਜ ਕੀ ਸੀਗਾ ਉਹਨਾਂ ਦੇ?
ਕੰਮਕਾਜ ਕਨਫੈਕਸ਼ਨਰੀ ਦੀ ਦੁਕਾਨ ਸੀ ਸਰ ਉਹਦੀ।
ਕਿੰਨੇ ਸਾਲ ਸੇ ਵਿਸ਼ਵ ਹਿੰਦੂ ਪ੍ਰੀਸ਼ਦ ਸੀਗੇ ਪ੍ਰਧਾਨ?
ਕਿਤੇ
ਕਿੰਨੇ ਸਾਲ ਦੇ ਸੀਗੇ ਵਿਸ਼ਵ ਹਿੰਦੂ ਪ੍ਰੀਸ਼ਦ ਚ?
ਵਿਸ਼ਵ ਹਿੰਦੂ ਪਰਿਸ਼ਦ ਤਾਂ ਉਹ ਫਰਵਰੀ 'ਚ ਜੁਆਇਨ ਕੀਤੀ ਉਹਨੇ, ਇਸ ਫਰਵਰੀ 'ਚ।
ਇਸੀ ਫਰਵਰੀ ਚ। ਇਸ ਤੋਂ ਪਹਿਲੇ ਬੀਜੇਪੀ ਸੀਗੇ।
ਇਸ ਤੋਂ ਪਹਿਲਾਂ ਬੀਜੇਪੀ 'ਚ ਸੀ, ਬੀਜੇਪੀ।
ਹੁਣ ਡਿਮਾਂਡ।
ਆ ਦੇਖੋ, ਤੁਹਾਨੂੰ ਸਾ- ਅਮ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਆਪਣੇ ਇੱਕ ਨੰਗਲ ਦੇ ਵਿੱਚ ਜਿਹੜਾ ਇੱਕ ਕਤਲ ਹੋਇਆ ਇੱਕ ਭਰਾ ਦਾ, ਜਿਹੜਾ ਕਿ ਬਿਲਕੁਲ ਬੇਕਸੂਰ ਸੀ, ਉਹਦਾ ਕੋਈ ਕਸੂਰ ਨਹੀਂ ਸੀਗਾ। ਉਹਦਾ ਦਿਨ ਦਿਹਾੜੇ ਉਹਦੀ ਦੁਕਾਨ ਦੇ ਵਿੱਚ ਵੜ ਕੇ ਉਹਨੂੰ ਗੋਲੀ ਮਾਰੀ ਗਈ ਔਰ ਗੋਲੀ ਦੇ ਉੱਤੇ ਸਲੈਂਸਰ ਲੱਗਾ, ਜਿਹੜੀ ਉਹਦੀ ਪਿਸਟਲ ਆ ਜਾਂ ਜੋ ਵੀ ਉਹਨੇ ਯੂਜ਼ ਕੀਤਾ, ਉਹਦੇ ਤੇ ਸਲੈਂਸਰ ਲੱਗਾ। ਇਹਦਾ ਮਤਲਬ ਕੋਈ ਨਾ ਕੋਈ ਪ੍ਰੋਫੈਸ਼ਨਲ ਹੋਏਗਾ, ਕਿਉਂਕਿ ਉਹ ਆਮ ਨਹੀਂ ਹੋ ਸਕਦਾ ਜਿਹਨੇ ਸਲੈਂਸਰ ਲਾਇਆ। ਤੇ ਆਪਾਂ ਨੂੰ ਬੜੀ ਇਸ ਗੱਲ ਦੀ ਨਿਖੇਧੀ ਕਰਨੀ ਚਾਹੀਦੀ, ਕਿਉਂਕਿ ਇੱਕ ਇਨਸਾਨੀਅਤ ਦਾ ਕਤਲ ਹੈ, ਕਿਸੇ ਵੀ ਪਾਰਟੀ ਬਾਜੀ ਜਾਂ ਕਿਸੇ ਦਾ ਵੀ ਨਹੀਂ ਹੈ। ਤੇ ਸਾਡੇ ਸ਼ਹਿਰ ਦੇ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਸੀ ਕਿ ਇਹਨਾਂ ਤੇ ਜਲਦੀ ਨਕੇਲ ਕੀਤੀ ਜਾਵੇ, ਕਿਉਂਕਿ ਪੰਜਾਬ ਦਾ ਜਿਹੜਾ ਮਾਹੌਲ ਆ ਵਿਗੜਦਾ ਜਾ ਰਿਹਾ ਤੇ ਇਸ ਵਿਗੜਦੇ ਹੋਏ ਮਾਹੌਲ ਨੂੰ ਠੀਕ ਕਰਨ ਵਾਸਤੇ ਸਾਡੇ ਪ੍ਰਸ਼ਾਸਨ ਨੂੰ ਸਾਡਾ ਸਾਥ ਦੇਣਾ ਚਾਹੀਦਾ। ਪਰ ਅੱਜ ਨਵਾਂਸ਼ਹਿਰ ਪ੍ਰਸ਼ਾਸਨ ਦੀ ਮੈਂ ਗੱਲ ਕਰਦੀ ਹਾਂ, ਉਹਨਾਂ ਨੇ ਬੜਾ ਸਾਥ ਦਿੱਤਾ ਹੈ। ਕੋਡ ਆਫ ਕੰਡਕਟ ਲੱਗਾ ਹੈ, ਲੇਕਿਨ ਫਿਰ ਵੀ ਚਲੋ ਸਾਥ ਦੇ ਰਹੇ ਆ। ਤਾਂ ਮੈਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਵਾਂਗੇ ਕਿ ਇਹਨਾਂ ਨੂੰ ਜਲਦੀ ਦੇਖੋ, ਇਸ ਵੇਲੇ ਹਲੇ ਕੁਝ ਵੀ ਪਤਾ ਨਹੀਂ ਹੈ ਕਿ ਰੰਜਿਸ਼ ਸੀ ਕਿ ਨਹੀਂ ਸੀ, ਕੀ ਹੋਇਆ ਵਾ, ਕੁਝ ਨਹੀਂ ਪਤਾ ਲੱਗ ਰਿਹਾ।
ਕੋਈ ਰੰਜਿਸ਼ ਸੀ, ਕੋਈ ਰੰਜਿਸ਼ ਸੀ ਜੋ ਮਾਰਿਆ?
ਲੇਕਿਨ ਅਸੀਂ ਇਹੀ ਤਾਂ ਬੇਨਤੀ ਲੈ ਕੇ ਆਏ ਆ ਕਿ ਇਸ ਨੂੰ ਜਲਦੀ ਤੋਂ ਜਲਦੀ ਪਤਾ ਕਰਾਇਆ ਜਾਵੇ ਔਰ ਉਹਨਾਂ ਨੂੰ ਬਣਦਾ ਹੋਇਆ ਮਾਨ ਸਨਮਾਨ ਦੇਣ ਦੀ।
पुलिस ने मामला दर्ज करते हैं ਉੱਥੇ?
ਹਾਂਜੀ, ਹਾਂ, ਮਾਮਲਾ ਦਰਜ ਕਰ ਲਿਆ, ਉਹਨਾਂ ਨੂੰ ਸਹਾਇਤਾ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ, ਮਤਲਬ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਹੈ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਨੂੰ ਯਕੀਨੀ ਬਣਾਇਆ ਜਾਵੇ।
पुलिस ने मामला दर्ज कर लिया ना ਉੱਥੇ? ਬਾय ਨੇਮ ਮਾਮਲਾ दर्ज है कि ਉਦਾਂ ही अननोन के खिलाफ है?
ਹਾਂਜੀ, नहीं नहीं नहीं, कानून के खिलाफ बाय नेम तो भी पता ही नहीं है कि कौन है, किसने किया है, तो ये तो अभी पता कराया जाएगा ना कि क्या हुआ क्या।
ठीक है, ठीक है। ये डिमांड की अपनी गिरफ्तारी भी।
हाँ, गिरफ्तारी की भी मैं डिमांड की और उनको आर्थिक सहायता देने की भी डिमांड की।
ਪਰਿਵਾਰ ਨੂੰ ਮਿਲਣ ਗਿਆ ਸੀਗਾ, ਪੂਰੇ ਨੰਗਲ ਵੱਲੋਂ ਐਮਪੀ ਕੋਠੀ ਦੇ ਮੂਹਰੇ ਧਰਨਾ ਲਗਾਇਆ ਗਿਆ ਸੀਗਾ ਤੇ ਕਾਫੀ ਸੰਖਿਆ ਵਿੱਚ ਸਾਰਾ ਨੰਗਲ ਸ਼ਹਿਰ ਬੰਦ ਕਰਕੇ ਉੱਥੇ ਮੌਕੇ ਤੇ ਮੌਜੂਦ ਸੀ। ਉੱਥੇ ਹਰ ਇੱਕ ਬੰਦੇ ਨੇ ਇਹੀ ਕਿਹਾ ਕਿ ਮੌਕੇ ਤੇ ਨਾ ਹੀ ਪੁਲਿਸ ਦੀ ਗਸ਼ਤ ਹੈ ਔਰ ਨਾ ਹੀ ਕਿਸੇ ਪ੍ਰੋਪਰ ਚੈਕਿੰਗ ਕੀਤੀ ਜਾਂਦੀ ਹੈ। ਜਦ ਇਹ ਕਾਂਡ ਹੋ ਗਿਆ, ਸਾਡਾ ਇੱਕ ਹਿੰਦੂ ਵੀਰ, ਸਨਾਤਨੀ ਵੀਰ ਨੇ ਸ਼ਹੀਦੀ ਦੇਤੀ, ਉਹ ਕਾਤਲਾਂ ਨੇ ਕੰਮ ਕਰਦਾ ਉਹਦਾ ਕਤਲ ਨਾ ਹੁੰਦਾ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਕਿਸੇ ਵੀ ਸਨਾਤਨੀ ਹਿੰਦੂ ਵੀਰ ਨੂੰ ਕੋਈ ਕੋਈ ਥ੍ਰੈਟ ਆਉਂਦੀ ਹੈ, ਉਹਨੂੰ ਸੀਰੀਅਸ ਲਿਆ ਕਰੋ ਕਿ ਹੋਰ ਸਾਡਾ ਵੀਰ ਆਪਣੀ ਜਾਨ ਨਾ ਗਵਾਵੇ। ਆਪਾਂ ਵੀ ਦੋਖੀ ਨਹੀਂ ਹੈ। ਇੱਦਾਂ ਦੇ ਇਨਸੀਡੈਂਟ ਹੋਣ ਤੋਂ ਬਾਅਦ ਉੱਥੇ ਮੌਕੇ ਤੇ ਐਸਐਚਓ ਸਾਹਿਬ ਬਦਲੇ ਜਾਣ ਜਾਂ ਡੀਐਸਪੀ ਸਾਹਿਬ ਬਦਲੇ ਜਾਣ ਜਾਂ ਲੋਕੀ ਆਵਾਜ਼ ਬੁਲੰਦ ਕਰਨ ਕਿ ਇੱਥੇ ਦੇ ਐਸਐਸਪੀ ਸਾਹਿਬ ਨੂੰ ਬਦਲੋ। ਕੋਈ ਜਿਹੜਾ ਸਾਡੇ ਆ ਪੰਜਾਬ ਦੇ ਲਾਇਕ ਅਫਸਰ ਆ, ਉਹ ਸਾਡੀ ਸੁਰੱਖਿਆ ਲਈ ਭੇਜੇ ਜਾਂਦੇ ਹਨ। ਚਲੋ ਗਲਤੀ ਹੁੰਦੀ ਹੈ, ਪਰ ਇਹ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਬਣਦੀ ਆ, ਜ਼ਿਲ੍ਹਾ ਮੁਖੀ ਦੀ ਬਣਦੀ ਆ। ਐਸਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਚਾਹੀਦਾ ਕਿ ਲਾਅ ਐਂਡ ਆਰਡਰ ਇਸ ਜ਼ਿਲ੍ਹੇ ਵਿੱਚ ਆਪਣੇ ਚ ਕਿੱਦਾਂ ਮੇਨਟੇਨ ਕਰਨਾ ਵਾ। ਹੁਣ ਲਲ ਦੋਰੀ ਜੀ, ਉਹਦੀ ਸਾਹਿਬ ਜੀ।
ਆ ਜਾਓ। ਇੱਕ ਮਿੰਟ, ਅੱਗੇ ਜਾ ਤਰ੍ਹਾਂ। ਇੱਕ ਮਿੰਟ ਜੀ, ਹਾਂ, ਆ ਜਾਓ ਅੱਗੇ ਨੂੰ। ਬਸ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੈ ਵੀਰ ਬਜਰੰਗੀ, ਜੈ ਵੀਰ ਬਜਰੰਗੀ। ਜੈਕਾਰਾ ਜ਼ੋਰਦਾਰ ਲਾਓ, ਡੀਸੀ ਸਾਹਿਬ ਸਾਡੀ ਆਵਾਜ਼ ਸੁਣ ਲਓ। ਜੈ ਵੀਰ ਬਜਰੰਗੀ, ਹਰ ਮਹਾਦੇਵ। ਸਲੋੜੀ ਸਾਹਿਬ ਆਪਣੇ ਦੋ ਸ਼ਬਦ ਰੱਖੋਗੇ।
ਨੰਗਲ ਦੇ ਸ਼ਹਿਰੀ ਪ੍ਰਧਾਨ ਦੀ ਦਿਨੇ ਦਿਹਾੜੇ ਉਹਦੇ ਕੰਮਕਾਜ ਤੇ ਦੁਕਾਨ ਦੇ ਵਿੱਚ ਕਤਲ ਹੋ ਗਿਆ। ਬਹੁਤ ਦੁੱਖ ਦਾ ਇਹ ਵਿਸ਼ਾ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰ ਆਏ ਹਾਂ, ਖਾਸ ਕਰ ਪੁਲਿਸ ਮਹਿਕਮੇ ਨੂੰ, ਕਿ ਉਹ ਬੰਦਿਆਂ ਦਾ ਹੌਸਲਾ ਦੇਖੋ, ਸ਼ਰਾਰਤੀ ਤੱਤ ਵੀ ਵਿੱਚ ਹੀ ਹੈ, ਕਿ ਉਹਨਾਂ ਦਾ ਹੌਸਲਾ ਇੱਕ ਸਕੂਟਰੀ ਤੇ ਆ ਕੇ ਆਰਾਮ ਚੈਨ ਨਾਲ ਕਤਲ ਕਰਕੇ ਚਲੇ ਗਏ। ਹਾਲੇ ਤੱਕ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੈ, ਜਦ ਤੱਕ ਸਾਨੂੰ ਖਬਰ ਹੈ। ਇਹ ਇੱਕ ਕੁਐਸਚਨ ਮਾਰਕ ਰੇਜ਼ ਕਰਦਾ ਹੈ ਸਾਡੀ ਇੰਨੀ ਬਹਾਦਰ ਪੁਲਿਸ ਦੇ ਉੱਤੇ। ਸਾਨੂੰ ਆਪਣੇ ਪੁਲਿਸ ਤੇ ਬਹੁਤ ਮਾਣ ਹੈ। We are proud of our police, Punjab Police, ਬਹੁਤ ਮਾਣ ਹੈ। ਪਰ ਐਦਾਂ ਦੀ ਲਾਪਰਵਾਹੀ ਜਿੱਥੇ ਹੋ ਜਾਂਦੀ ਹੈ, ਉੱਥੇ ਸਾਨੂੰ ਥੋੜਾ ਸ਼ੱਕ ਜਿਹਾ ਹੋ ਜਾਂਦਾ ਹੈ। ਸ਼ੱਕ ਵੀ ਏਦਾਂ ਦਾ ਕਿ ਉਹਦਾ ਕਿਸੇ ਨਾਲ ਕੋਈ ਝਗੜਾ ਨਹੀਂ, ਇੱਕ ਬਹੁਤ ਛੋਟੀ ਮੋਟੀ ਦੁਕਾਨ, ਕਰਿਆਨੇ ਦੀ ਦੁਕਾਨ ਰੇਲਵੇ ਰੋਡ ਤੇ ਆਪਣਾ ਕਰਕੇ ਆਪਣੇ ਪਰਿਵਾਰ ਦਾ ਲਾਲਨ ਪੋਸ਼ਣ ਕਰਦਾ ਸੀ।
ਯਾਰ, ਡੀਸੀ ਸਾਹਿਬ ਨੇ ਤਾਂ ਲਿਖ ਦਿੱਤਾ, ਪਰ ਉਹਦੇ ਮੁਤਾਬਕ ਉਹਨਾਂ ਉਹਨਾਂ ਰਿਪੋਰਟ ਤਾਂ ਪੜੋ।
ਜੈਕਾਰੇ ਵੀਰ ਬਜਰੰਗੀ। ਚਲੋ ਜੀ, ਔਰ ਹੈਲੋ,
ਚਲੋ ਆ ਜਾ ਪ੍ਰਧਾਨ ਜੀ, ਚਲੋ ਆ ਜਾ, ਆ ਜਾ ਪ੍ਰਧਾਨ ਜੀ, ਨਿਕਲ ਜਾ ਅੱਗੇ। ਜਾਣਾ ਕਿੱਧਰ ਨੂੰ ਹੈ?
ਚੰਡੀਗੜ੍ਹ। ਜੈ ਸ਼੍ਰੀ ਰਾਮ।
ਉਧਰਲੇ ਪਾਸੇ ਹੋ ਜਾਓ।
ਵਿਸ਼ਵ ਹਿੰਦੂ ਪਰਿਸ਼ਦ ਦੇ ਸ਼ਹਿਰੀ ਅਧਿਅਕਸ਼ ਸ਼੍ਰੀ ਵਿਕਾਸ ਪ੍ਰਭਾਕਰ ਜੀ ਉਰਫ ਬੱਗਾ ਜੀ, ਬੜੇ ਹੀ ਜੁਝਾਰੂ ਔਰ ਯੰਗ ਲੀਡਰ ਸੀ ਉਹ।
ਹੌਲੀ ਚੱਲਣਾ ਜੀ, ਹੌਲੀ।
ਸਨਾਤਨ ਦੇ ਪ੍ਰਤੀ ਪ੍ਰੇਮ ਉਹਨਾਂ ਦਾ, ਹਿੰਦੂ ਦੇ ਪ੍ਰੇਮ ਉਹਨਾਂ ਦਾ।
ਹਿੱਕ ਤੋਂ ਪ੍ਰੇਮ ਉਹਨਾਂ ਦਾ ਔਰ ਸਨਾਤਨ ਦੀ ਰੱਖਿਆ ਕਰਦੇ ਕਰਦੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ।
ਉਹ ਰਹਿਣ ਦੋ, ਰਹਿਣ ਦੋ, ਕੋਈ ਨਹੀਂ ਲੱਗ, ਰਹਿਣ ਦੋ, ਠੀਕ ਹੈ, ਠੀਕ ਲੱਗਦਾ, ਠੀਕ ਹੈ, ਰਹਿਣ ਦਿਓ। ਚਲੋ ਭਾਜੀ, ਰਹਿਣ ਦੋ, ਕੋਈ ਨਹੀਂ। ਇਹੀ ਕਹਿਣਾ ਮੈਂ ਕਿਹਾ ਲੱਗਾ ਰਹਿਣ ਦੋ, ਕੋਈ ਇਹੀ ਕਹਿਣਾ ਲੱਗਾ ਰਹਿਣ ਦਿਓ।
ਇੱਥੇ ਪਹੁੰਚੇ ਨੇ। ਚਲੋ, ਇਸ ਗੱਲ ਦਾ ਵੀ ਅਸੀਂ ਖਿਆਲ ਰੱਖਿਆ। ਪਹਿਲਾਂ ਤਾਂ ਕਾਲ ਆਈ ਸੀ ਸ਼ਹਿਰ ਬੰਦ ਕਰਾਉਣ ਦੀ ਤੇ ਸ਼ਾਮ ਨੂੰ ਸਾਨੂੰ ਪਤਾ ਲੱਗਾ ਪਰਿਵਾਰ ਦੇ ਸਹਿਮਤੀ ਹੋ ਗਈ ਪ੍ਰਸ਼ਾਸਨ ਦੇ ਨਾਲ। ਫਿਰ ਸਾਡੇ ਵਪਾਰ ਮੰਡਲ ਪ੍ਰਧਾਨ ਚਿੰਟੂ ਜੀ, ਡਾਕਟਰ ਪੁਰੀ ਜੀ, ਇਹਨਾਂ ਨੂੰ ਅਸੀਂ ਬੇਨਤੀ ਕੀਤੀ, ਬੰਦ ਦੀ ਕਾਲ ਅਸੀਂ ਵਾਪਸ ਲੈ ਲਈ ਕਿ ਸਾਰੇ ਪ੍ਰਤੀਨਿਧੀ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ ਵਾ, ਜੋ ਵੀ ਪ੍ਰਸ਼ਾਸਨ ਨੇ ਪਰਿਵਾਰ ਨੂੰ ਆਰਥਿਕ ਸਹਾਇਤਾ ਦਿੱਤੀ ਹੈ ਜਾਂ ਉਹਨਾਂ ਦੀ ਮਿਸਿਸ ਨੂੰ ਸਰਕਾਰੀ ਨੌਕਰੀ, ਉਹ ਜਲਦ ਉਹਦੇ ਵਿੱਚ ਫਾਈਨਲ ਅਧਿਕਾਰ ਚੋਣ ਕਮਿਸ਼ਨ ਤੋਂ ਹੋਊਗਾ, ਜੋ ਉਹਨਾਂ ਨੂੰ ਆਰਥਿਕ ਸਹਾਇਤਾ ਦੇਣੀ ਹੈ। ਇਹ ਅਸੀਂ ਗਵਰਨਰ ਸਾਹਿਬ ਦੇ ਥਰੂ ਉਧਰ ਚੋਣ ਕਮਿਸ਼ਨ ਨੂੰ
ਉਹ ਉਹਨਾਂ ਦੇ ਪਹੁੰਚ ਤੋਂ ਬਹੁਤ ਦੂਰ ਹੈ। ਹਿਸਾਬ ਨਾਲ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹਦੇ ਰੁਕੇ ਸਿੰਘ, ਇਹਦੇ ਰੁਕੇ ਸਿੰਘ, ਇਹਦੇ ਰੁਕੇ ਸਿੰਘ, ਸਜ਼ਾ ਦਿੱਤੀ ਜਾਵੇ। ਮੈਂ ਵਿਸ਼ਵ ਹਿੰਦੂ ਪ੍ਰੀਸ਼ਦ ਨਵਾਂਸ਼ਹਿਰ ਦੇ ਇੱਕ ਛੋਟਾ ਜਿਹਾ ਵਰਕਰ ਹੋਣ ਦੇ ਨਾਤੇ ਆਪਣੇ ਸਾਰੇ ਸਾਥੀਆਂ ਦੇ ਨਾਲ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਸੰਸਥਾ ਦੇ ਜਿਹੜੇ ਨੁਮਾਇੰਦੇ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਨੇ ਸਾਡੇ ਨਾਲ ਚੱਲੇ ਨੇ, ਕਿਉਂਕਿ ਇਹ ਇੱਕ ਇਨਸਾਨੀਅਤ ਦੇ ਨਾਲ ਚੱਲੇ। ਸਾਡਾ ਕੋਈ ਪਾਰਟੀ ਦਾ ਮਤਲਬ ਨਹੀਂ ਹੈ, ਇਹ ਇਨਸਾਨੀਅਤ ਦੀ ਲੜਾਈ ਅਸੀਂ ਸਾਰਾ ਸਾਂਝਾ ਲੜਦੇ ਹਾਂ। ਇਸ ਕਰਕੇ ਮੇਰੀ ਇਹ ਬੇਨਤੀ ਹੈ, ਜਿਹੜੇ ਵੀ ਇਹ ਸਾਈਡਾਂ ਤੇ ਖੜੇ ਹੋ ਕੇ ਸਾਡੇ ਗੰਗਾ ਦਾ ਨਜ਼ਾਰਾ ਲੈ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਓ ਹੁਣ ਹਵਾ ਕੇ ਡੀਸੀ ਦਫ਼ਤਰ ਤੇ ਚੱਲੀਏ ਤੇ ਆਪਣੀ ਜਾਇਜ਼ ਮੰਗਾਂ ਦਾ ਮੰਗ ਪੱਤਰ ਉਹਨਾਂ ਦੇ ਸਾਹਮਣੇ ਪੇਸ਼ ਕਰੀਏ, ਤਾਂ ਕਿ ਇਹ ਗਵਰਨਰ ਦੇ ਥਰੂ ਅਸੀਂ ਇਹ ਗਵਰਨਰ ਕੋਲ ਜਾਣੀ ਹੈ, ਪੰਜਾਬ ਗਵਰਨਰ ਥਰੂ ਡੀਸੀ ਸਾਹਿਬ। ਇਸ ਕਰਕੇ ਮੇਰੀ ਬੇਨਤੀ ਹੈ, ਅਸੀਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇਸ ਚੌਂਕ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।